ਇਕੱਠੇ ਹੋਣ ਲਈ ਸਾਡੇ ਕੋਲ ਬਹੁਤ ਕੁਛ ਆ। ਤੁਸੀਂ ਇੱਥੇ ਗੌਰ ਫਰਮਾਓ, ਸੰਵਾਦ ਕਰੋ ਆਪਣੇ ਭਰਾਵਾਂ ਨਾਲ, ਗੱਲਬਾਤ ਕਰੀਏ ਆਪਾਂ। ਅੱਡ ਅੱਡ ਤੁਰਿਆਂ ਕੋਈ ਲਾਭ ਨਹੀਂ ਹੋਣਾ। ਪੰਜਾਬ ਤੋਂ ਲੈ ਕੇ ਹਰ ਪਾਸੇ ਅਜੇ ਵਿਦੇਸ਼ਾਂ ਵਾਲੇ ਸਿੱਖ ਬਹੁਤ ਇਕੱਠੇ ਆ, ਕਈ ਮਸਲਿਆਂ ਤੇ ਉਹ ਇਕੱਠੇ ਹੋ ਹੀ ਜਾਂਦੇ। ਪਰ ਮੈਂ ਤੁਹਾਡੇ ਜੰਮੂ ਦੇ ਵਿੱਚ ਅੱਜ ਮੈਨੂੰ ਖੁਸ਼ੀ ਵੀ ਹੋਈ ਵੀ ਅੱਜ ਸਾਰੀਆਂ ਧਿਰਾਂ ਉੱਥੇ ਗਈਆਂ। ਇੱਦਾਂ ਹੀ ਹੋਣਾ ਚਾਹੀਦਾ। ਜਥੇਦਾਰ ਨਾਲੇ ਸਾਰਿਆਂ ਦਾ ਹੁੰਦਾ ਵਾ, ਉਹ ਕਿਸੇ ਇੱਕ ਦਾ ਨਹੀਂ ਹੁੰਦਾ। ਸਾਰਿਆਂ ਕੋਲ ਬਹਿਣਾ ਚਾਹੀਦਾ, ਸਾਰਿਆਂ ਦੀ ਗੱਲ ਸੁਣਨੀ ਚਾਹੀਦੀ। ਬਾਕੀ ਸਿੱਖੀ ਤੇ ਮੈਂ ਜੋ ਜ਼ਿੰਦਗੀ 'ਚ ਵੇਖਿਆ, ਜਿਹੜਾ ਸਧਾਰਨ ਸਿੱਖ ਵਾ ਉਹ ਜ਼ਿਆਦਾ ਪਰਪੱਕ ਆ, ਉਹ ਗੁਰੂ ਦੇ ਨੇੜੇ ਆ। ਬਾਕੀ ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਕਦੋਂ ਦੀ ਇੱਥੇ ਉਡੀਕ ਕਰ ਰਹੇ ਸੀ, ਅਸੀਂ ਥੋੜ੍ਹਾ ਪਿੱਛੇ ਲੇਟ ਹੋ ਗਏ ਆ। ਉਹ ਇੱਕ ਬੇਅਦਬੀ ਹੋ ਗਈ ਸੀ ਮਹਾਰਾਜ ਦੀ, ਉਹਦੇ ਸਬੰਧ 'ਚ ਮੈਂ ਪੂਰੀ ਰਿਪੋਰਟ ਲੈਣੀ ਸੀ। ਇਸੇ ਕਰਕੇ ਆਪਾਂ ਅੱਜ ਉਹ ਸਾਰਾ ਰੋਕਤਾ ਕਿ ਕੋਈ ਸਿਰੋਪਾਉ ਨਹੀਂ ਪਾਉਣਾ, ਕੋਈ ਸਨਮਾਨ ਨਹੀਂ ਕਰਨਾ। ਜਦੋਂ ਸਾਡੇ ਗੁਰੂ ਦੀ ਬੇਅਦਬੀ ਹੋਈ ਹੋਵੇ ਉਦੋਂ ਸਿੱਖਾਂ ਨੂੰ ਇਹ ਸ਼ੋਭਦਾ ਨਹੀਂ ਆ। ਪਰ ਮੈਨੂੰ ਤੁਹਾਡੇ ਤੇ ਮਾਣ ਆ ਵੀ ਤੁਸੀਂ ਇੱਥੇ ਬਹੁਤ ਵਧੀਆ ਸਗੋਂ ਪ੍ਰਬੰਧ ਰੱਖੇ ਆ। ਜਿੱਥੇ ਅਸੀਂ ਬਹੁਤ ਗਿਣਤੀ 'ਚ ਆ, ਉੱਥੇ ਅਣਗਹਿਲੀ ਆ। ਇੱਦਾਂ ਹੀ ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਕਰੇ, ਤੁਸੀਂ ਗੁਰੂ ਨਾਲ ਜੁੜੇ ਰਹੋ ਤੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਸਿਰਫ ਦੋ ਅੱਖਰ ਦੀ ਸਭ ਜੋ ਅੱਗੇ ਵੀ ਸੰਗਤ ਵੇਟ ਕਰ ਰਹੀ ਹੈ ਨਾ, ਦੋ ਅੱਖਰ ਜ਼ਰੂਰ ਸਾਂਝੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਸਾਹਮਣੇ ਸਿੰਘ ਸਾਹਿਬ ਨੇ ਵਿਚਾਰ ਵੀ ਰੱਖੇ ਹਨ। ਇਸ ਵੇਲੇ ਆਪਾਂ ਸਰੋਰ ਵਿਖੇ ਹਾਂ, ਜੋ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਬਾ ਦੇ ਜੋ ਇਸ ਵੇਲੇ ਮੁੱਖ ਸੇਵਾਦਾਰ ਵੀਰ ਕੁਲਵਿੰਦਰ ਸਿੰਘ ਜੀ, ਉਹਨਾਂ ਨੇ ਆਪਣੇ ਗ੍ਰਹਿ ਵਿਖੇ ਆਪਣੇ ਸਾਰੀ ਹੀ ਡਿਸਟ੍ਰਿਕਟ ਨੂੰ ਬੁਲਾ ਕੇ ਤੇ ਇੱਥੇ ਉਹਨਾਂ ਨੇ ਪ੍ਰੋਗਰਾਮ ਰੱਖਿਆ। ਉਹਨਾਂ ਆਪਣਾ ਜਥੇਦਾਰ ਸਾਹਿਬ ਦਾ ਇੱਥੇ ਉਹਨਾਂ ਨੇ ਜੀ ਆਇਆਂ ਕੀਤਾ। ਮੈਂ ਆਪਣੀ ਤਰਫੋਂ, ਆਪਣੀ ਟੀਮ ਦੀ ਤਰਫੋਂ ਸਮੁੱਚੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਬਾ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਲੰਮਾ ਸਮਾਂ ਇੰਤਜ਼ਾਰ ਵੀ ਕੀਤਾ ਔਰ ਬੜੇ ਪਿਆਰ ਦੇ ਨਾਲ ਸਿੰਘ ਸਾਹਿਬ ਜੀ ਦਾ ਸਤਿਕਾਰ ਕੀਤਾ, ਉਹਨਾਂ ਨੂੰ ਬਿਠਾਇਆ ਔਰ ਉਹਨਾਂ ਦੇ ਨਾਲ ਉਹਨਾਂ ਦੇ ਵਿਚਾਰ ਸਰਵਣ ਕੀਤੇ ਨੇ। ਸੋ ਅਗਲੇ ਜੋ ਪ੍ਰੋਗਰਾਮ ਹਨ ਉਹਨਾਂ ਦੇ ਵਿੱਚ ਅਸੀਂ ਬਸ ਹੁਣੇ ਤੋਂ ਪੰਜ ਮਿੰਟ ਨਿਕਲਾਂਗੇ, ਦਸ ਪੰਦਰਾਂ ਮਿੰਟ ਦੀ ਦੇਰੀ ਦੇ ਪ੍ਰੋਗਰਾਮ ਚੱਲ ਰਹੇ ਨੇ। ਸੋ ਸਾਰੇ ਪ੍ਰੋਗਰਾਮ ਸਿੰਘ ਸਾਹਿਬ ਨੇ ਕਿਹਾ ਕਿ ਅਸੀਂ ਸਭ ਨੂੰ ਅਟੈਂਡ ਕਰਨਾ, ਸਭ ਦੇ ਨਾਲ ਬੈਠ ਕੇ ਗੱਲ ਕਰਨੀ ਹੈ, ਸਭ ਦੀ ਵਿਚਾਰਾਂ ਅਸੀਂ ਕਰਨੀਆਂ ਹਨ। ਸੋ ਇਤਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ
ਇੱਕ ਇੱਕ ਗੱਲ ਹੋਰ ਆ ਜੀ, ਐਦਾਂ ਦੇ ਬਾਣੇ ਵਾਲੇ ਸਿੰਘ ਥੋੜ੍ਹੇ ਹੋਰ ਵਧਾਓ। ਜਿਹੜਾ ਪ੍ਰਭਾਵ ਇਹ ਬਾਣੇ ਦਾ ਸਾਡੇ ਦਾ, ਉਹ ਇਹੋ ਹੀ ਰਹਿਣਾ। ਤੁਹਾਡੇ ਇੱਥੋਂ ਅਕਾਲੀ ਕੌਰ ਸਿੰਘ ਹੋਏ ਆ, ਬੜੇ ਵੱਡੇ ਵਿਦਵਾਨ ਵੀ ਔਰ ਗੁਰੂ ਨੂੰ ਪਿਆਰ ਕਰਨ ਵਾਲੇ। ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਪੜ੍ਹ ਲਿਖ ਬਹੁਤ ਰਹੀ, ਵਧੀਆ ਗੱਲ ਆ, ਤੁਹਾਡੇ ਇੱਥੇ ਸਿੱਖੀ ਵੀ ਪਰਪੱਕ ਆ, ਪਰ ਤੁਸੀਂ ਇੱਥੇ ਵੀ ਥੋੜ੍ਹਾ ਗੌਰ ਫਰਮਾਓ ਕਿ ਜਿਹੜੀ ਇਹ ਸਾਡੀ ਇਹ ਵਿਰਾਸਤ ਆ ਨਿਹੰਗ ਸਿੰਘ ਫੌਜਾਂ, ਜਿਹੜੇ ਬੰਦੇ ਭਾਵੇਂ ਪੱਕਾ ਨਹੀਂ ਵੀ ਪਾਉਂਦੇ, ਪਰ ਆਪਾਂ ਆਪਣੇ ਤਿਉਹਾਰਾਂ ਦੇ ਮੌਕੇ 'ਤੇ ਜਾਂ ਬੱਚੇ ਜਿਹੜੇ ਸਾਡੇ ਸ਼ੌਂਕ ਰੱਖਦੇ ਆ, ਉਹਨਾਂ ਨੂੰ ਬਾਣਾ ਪਾਉਣਾ ਚਾਹੀਦਾ। ਇਹ ਜਦੋਂ ਇੱਦਾਂ ਬਾਬਾ ਜੀ ਕੋਈ ਬਰਛਾ ਫੜ ਕੇ ਕਿਤੇ ਘੁੰਮਦੇ ਆ ਨਾ, ਉਹਦਾ ਜਿਹੜਾ ਜਲਾਓ ਆ ਉਹ ਵੱਖਰਾ ਹੀ ਹੁੰਦਾ। ਹੁਣ ਸਾਰਿਆਂ 'ਚ ਨਿਹੰਗ ਸਿੰਘ ਵੱਖਰੇ ਦਿਖ ਰਹੇ, ਤੇ ਮੈਨੂੰ ਤਾਂ ਐਂ ਲੱਗ ਰਿਹਾ ਸੀ ਭਈ ਉਹ ਅਕਾਲੀ ਕੌਰ ਸਿੰਘ ਦੀ ਮੈਂ ਪੁਰਾਣੀਆਂ ਤਸਵੀਰਾਂ ਵੇਖਣਾ ਹੁੰਦਾ ਤੇ ਉਹਨਾਂ ਦੀ ਵਿਰਾਸਤ ਅੱਜ ਵੀ ਇੱਥੇ ਹੈਗੀ ਆ। ਬਾਬਾ ਜੀ ਤੁਸੀਂ ਵਧਾਈ ਦੇ ਪਾਤਰ ਹੋ। ਇੰਨਿਆਂ ਹੀ ਤੁਸੀਂ ਅਸੀਂ ਚਲੋ
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਆਪਣੇ ਸਾਰਿਆਂ ਦੀ ਇੱਕ ਵੱਖਰੀ ਆਇਡੈਂਟੀ ਆ, ਪਛਾਣ ਆ, ਪਰ ਇਹਨਾਂ ਸਾਰਿਆਂ 'ਚ ਵੱਖਰੀ ਆਇਡੈਂਟੀ ਦੇ ਵਿੱਚ ਵੀ ਤੁਸੀਂ ਅਲੱਗ ਤੋਂ ਇਹ ਗੁਰੂ ਨੇ ਮਾਣ ਦਿੱਤਾ ਹੈ ਆਪਾਂ ਨੂੰ।
ਬਾਬਾ ਜੀ, ਸੱਤ ਨਿਹੰਗ ਮੁੰਡੇ ਤਿਆਰ ਕੀਤੇ ਅੱਜ, ਉਹ ਥੋੜੇ ਕੁਝ ਬਾਹਰ ਚਲੇ ਗਏ।
ਅੱਛਾ, ਠੀਕ ਹੈ, ਠੀਕ ਹੈ,
ਹਰ ਇੱਕ ਮਤਲਬ ਸਮਾਗਮ ਤੇ।
ਵਧੀਆ ਵਧੀਆ, ਮੈਨੂੰ ਬਹੁਤ ਵਧੀਆ ਲੱਗਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੱਥ ਧਵਾ ਦਿਓ ਮਾੜੇ ਜੀ।
ਬੱਚਿਆਂ ਨੂੰ ਪ੍ਰੇਰਿਤ ਕਰਦੇ ਹੋਏ,
ਆ ਜਾਓ, ਆ ਜਾਓ ਸਰਦਾਰ ਜੀ, ਆ ਜਾਓ।
ਪ੍ਰੇਰਿਤ ਕਰਦੇ ਹੋਏ।
ਕੀ ਹਾਲ ਆ? ਸਿੰਘ ਫਤਿਹ ਬੁਲਾਉਂਦੇ ਆ। ਕੀ ਬੁਲਾਉਂਦੇ ਆ? ਕੀ ਨਾਮ? ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੀ ਨਾਮ ਆ?
ਹਰਸ਼ਪ੍ਰੀਤ ਸਿੰਘ।
ਤੁਹਾਡਾ ਕਿਹੜੀ ਕਲਾਸ ਆ?
ਐਟਥ, ਅੱਠਵੀਂ।
ਅੱਠਵੀਂ। ਤੁਹਾਡੀ ਟਵੈਲਥ ਕਿ ਬਾਰ੍ਹਵੀਂ? ਪੰਜਾਬੀ ਆਉਂਦੀ?
ਹਾਂਜੀ।
ਊੜਾ ਆੜਾ ਆਉਂਦਾ? ਸੁਣਾ ਸਕਦਾ ਕਿ ਨਹੀਂ? ਥੋੜਾ ਥੋੜਾ ਆਉਂਦਾ। ਤੁਹਾਨੂੰ ਆਉਂਦਾ ਪੂਰਾ?
ਬਾਬਾ ਜੀ ਥੋੜੇ ਬਾਣੇ ਨਾਲ ਲੱਗੇ ਨੇ ਪੂਰੇ।
ਸ਼ਾਬਾਸ਼। ਆਹ ਦਮਾਲਾ ਸਿੰਘ ਨੇ ਬਹੁਤ ਸੋਹਣਾ ਬੰਨਿਆ, ਆਪੇ ਬੰਨਿਆ। ਦੇਖੋ ਤੁਸੀਂ ਜਦੋਂ ਵੀ ਅਕਾਲ ਤਖਤ ਸਾਹਿਬ ਆਉਂਦੇ ਹੋ, ਦੱਸ ਕੇ ਆਇਓ, ਆਪਾਂ ਤੁਹਾਨੂੰ ਉੱਥੇ ਸਕੱਤਰੇਤ ਵੀ ਮਿਲਾਂਗੇ ਤੇ ਤੁਹਾਨੂੰ ਲਿਟਰੇਚਰ, ਤੁਹਾਡੇ ਲਿਟਰੇਚਰ ਆਉਂਦਾ ਇੱਥੇ ਸਿੱਖਾਂ ਦਾ, ਸਿੱਖ ਰਹਿਤ ਮਰਿਆਦਾ, ਉਹਦੇ ਮੈਨੂੰ ਲੱਗਦਾ ਤੁਹਾਡੇ ਹੋਊਗੀ ਇੱਥੇ ਬਹੁਤ।
ਜੀ ਜੀ ਜੀ।
ਤੁਸੀਂ ਜਾਣਦੇ ਸਿੱਖ ਰਹਿਤ ਮਰਿਆਦਾ ਪੜ੍ਹੀ ਕਦੀ ਅਕਾਲ ਤਖਤ ਸਾਹਿਬ ਵਾਲੀ, ਜਿਹਦੇ 'ਚ ਲਿਖਿਆ ਸਿੱਖ ਨੇ ਕੀ ਕਰਨਾ ਕੀ ਨਹੀਂ ਕਰਨਾ? ਚਾਰ ਬੱਜਰ ਕੁਰਹਿਤਾਂ ਪਤਾ ਕਿਹੜੀਆਂ? ਪੰਜ ਕਕਾਰ ਕਿਹੜੇ? ਪੰਜ ਕਕਾਰ
ਕਿਰਪਾਨ, ਕੰਘਾ।
ਕੜਾ। ਕੜਾ ਕਿਸ ਗੱਲ ਦਾ ਪ੍ਰਤੀਕ ਆ? ਕੜਾ ਕਿ ਸਿੱਖ ਕੋਈ ਭਰਮ ਨਹੀਂ ਕਰਦਾ। ਜੇ ਆ ਕੜੇ ਦੇ ਨਾਲ ਧਾਗੇ ਬੰਨੇ ਹੋਣ, ਉਹ ਨਹੀਂ ਚੰਗੇ ਲੱਗਦੇ ਸਿੱਖਾਂ ਨੂੰ। ਕੜਾ ਹੈ ਹੀ ਇਸ ਗੱਲ ਦਾ ਪ੍ਰਤੀਕ ਆ। ਚਲੋ, ਬਹੁਤ ਖੁਸ਼ੀ ਹੋਈ। ਤੁਸੀਂ ਕਦੀ ਕਦੀ ਬਾਣਾ ਵੀ ਪਾਇਆ ਕਰੋ। ਤੁਸੀਂ ਦਮਾਲਾ ਬਹੁਤ ਸੋਹਣਾ ਬੰਨਿਆ। ਚੱਲੀਏ ਜੀ ਆਪਾਂ।
ਛੋਟੇ ਛੋਟੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਹੋਏ ਔਰ ਜ਼ਰੂਰ ਬੱਚੇ।
ਮਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੇਲ ਸਿੰਘ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਮੀਤ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਡੇ ਪਾਸ ਅ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜੋ ਕਿ ਅ, ਨਵੇਂ ਜਥੇਦਾਰ ਨਿਯੁਕਤ ਹੋਣ ਤੋਂ ਬਾਅਦ ਪਹਿਲੀ ਵਾਰ ਜੰਮੂ ਕਸ਼ਮੀਰ ਦੀ ਧਰਤੀ ਤੇ ਪਹੁੰਚੇ ਹਨ। ਅਸੀਂ ਪੂਰੇ ਹੀ ਡਿਸਟ੍ਰਿਕਟ ਵੱਲੋਂ ਅ, ਜਥੇਦਾਰ ਸਾਹਿਬ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਸਾਡੇ ਪਾਸ ਇੱਥੇ ਪਹੁੰਚੇ ਹਨ। ਜਥੇਦਾਰ ਸਾਹਿਬ ਜੀ, ਮੈਂ ਆਪ ਜੀ ਦੇ ਪਾਸ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹਾਂਗਾ ਕਿ ਸਾਡੇ ਜੰਮੂ ਕਸ਼ਮੀਰ ਦੇ ਵਿੱਚ, ਸ- ਜੰਮੂ ਕਸ਼ਮੀਰ ਕੀ, ਦੁਨੀਆ ਦੇ ਵਿੱਚ ਜਿੰਨੇ ਵੀ ਸਿੱਖ ਵਸਦੇ ਨੇ, ਇੱਕ ਛੋਟੀ ਜਿਹੀ ਜਿਹੜੀ ਦੁਵਿਧਾ ਹੈ ਉਹ ਬਣੀ ਹੋਈ ਹੈ ਕੈਲੰਡਰਾਂ ਨੂੰ ਲੈ ਕੇ। ਸੋ ਮੈਂ ਆਪ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪ ਜੀ ਜੰਮੂ ਕਸ਼ਮੀਰ ਦੀ ਧਰਤੀ ਤੇ ਆਏ ਹੋ, ਸੋ ਇੱਕ ਬੇਨਤੀ ਜ਼ਰੂਰ ਇੱਥੇ ਕਰਕੇ ਜਾਇਓ ਕਿ ਜਿੰਨੀ ਦੇਰ ਤੱਕ ਅ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਫਰਮਾਨ ਜਾਰੀ ਨਹੀਂ ਹੁੰਦਾ, ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਨਾਲ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ। ਜਿਵੇਂ ਅ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅ, ਗੁਰੂ ਗੁਰੂਆਂ ਦੇ ਦਿਹਾੜੇ, ਪ੍ਰਕਾਸ਼ ਪੁਰਬ ਚਾਹੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ, ਉਵੇਂ ਹੀ ਦੁਨੀਆ ਭਰ ਦੇ ਵਿੱਚ ਵਸਦੇ ਸਿੱਖ ਨੇ ਜਿਹੜੇ ਉਹ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਤੇ ਇਹ ਦਿਨ ਦਿਹਾੜੇ ਜਿਹੜੇ ਨੇ ਉਹ ਮਨਾਏ ਜਾਣ। ਸਿਰਫ ਇੰਨੀ ਕੁ ਬੇਨਤੀ ਮੈਂ ਆਪ ਜੀ ਨੂੰ ਕਰਨੀ ਚਾਹੁੰਦਾ ਸੀ। ਦਾਸ ਵੱਲੋਂ ਬੋਲਦਿਆਂ ਜੇਕਰ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ ਤੇ ਆਪ ਜੀ ਬਖਸ਼ਣਯੋਗ ਹੋ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੈਸੇ ਮੈਂ ਲੈਣਾ ਨਹੀਂ, ਉਹ ਕਿਸੇ ਗਰੀਬ ਸਿੱਖ ਨੂੰ ਦੇਣੇ। ਦਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ, ਅਗੰਤ ਭਰੇ ਭੰਡਾਰ। ਧੰਨ ਗੁਰੂ ਨਾਨਕ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਵੱਲੋਂ ਦਿੱਤੀਆਂ ਸੇਵਾਵਾਂ ਨੂੰ ਨਿਭਾਉਂਦਿਆਂ ਹੋਇਆਂ ਆਪ ਜੀ ਦੇ ਸੇਵਾਦਾਰ ਅੱਜ ਜੰਮੂ ਦੀ ਧਰਤੀ ਤੇ ਪਹੁੰਚੇ ਨੇ। ਸੇਵਕਾਂ ਦੇ ਘਰ ਵਿਖੇ ਪਹੁੰਚੇ ਆ, ਟਹਿਲ ਸੇਵਾ ਕੀਤੀ ਆ। ਪਾਤਸ਼ਾਹ ਆਪ ਨੇ ਕਿਰਪਾ ਕਰਨੀ, ਸਾਰੇ ਹੀ ਜ਼ਿਲ੍ਹੇ ਦੇ ਸਿੱਖਾਂ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸੀ ਪ੍ਰੇਮ ਪਿਆਰ ਇਤਫਾਕ ਮੁਹੱਬਤ ਬਖਸ਼ਣੀ, ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣਾ, ਬੱਚਿਆਂ ਨੂੰ ਤਰੱਕੀਆਂ ਬਖਸ਼ਣੀਆਂ, ਗੁਰਸਿੱਖੀ ਵਾਲਾ ਜੀਵਨ ਬਖਸ਼ਣਾ। ਸਤਿਗੁਰੂ ਜੀ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਇਹਨਾਂ ਦੇ ਅੰਗ ਸੰਗ ਰਹਿਣਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ ਨਾ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ।
ਚੰਗਾ ਭੈਣੇ, ਮਾਈਆਂ ਰੱਬ ਰਜਾਈਆਂ ਕਿਹਾ ਗੁਰੂ ਨੇ।